ਸੂਬੇ ਦੀਆਂ ਨਿੱਜੀ ਸਿੱਖਿਆ ਸੰਸਥਾਵਾਂ ਬੱਚਿਆਂ ਨੂੰ ਉਹਨਾਂ ਦੀ ਮਾਂ ਬੋਲੀ ਤੋਂ ਦੂਰ ਕਰਨ ਵਿੱਚ ਲੱਗੀਆਂ ਹੋਈਆਂ ਹਨ। ਉਹਨਾਂ ਨੇ ਮੈਨੂੰ ਸ਼ਿਕਾਇਤ ਕੀਤੀ ਕਿ ਸਕੂਲ ਦੇ ਫੈਸਲੇ ਦੇ ਅਨੁਸਾਰ ਸਕੂਲ ਵਿੱਚ ਹਰ ਇੱਕ ਬੱਚੇ ਲਈ ਕੇਵਲ ਹਿੰਦੀ ਹੀ ਬੋਲਣੀ ਜ਼ਰੂਰੀ ਹੈ, ਪਰ ਤੁਹਾਡਾ ਬੇਟਾ ਪੰਜਾਬੀ ਵਿੱਚ ਬੋਲਦਾ ਹੈ। ਮੈਂ ਉਹਨਾਂ ਨੂੰ ਫਿਰ ਪੁੱਛਿਆ ਕਿ ਕਿ ਤੁਸੀਂ ਮੈਨੂੰ ਸਕੂਲ ਦੇ ਉਸ ਫੈਸਲੇ ਦੀ ਕਾਪੀ ਦੇ ਸਕਦੇ ਹੋ ਜਿਸ ਵਿੱਚ ਸਕੂਲ ਵਿੱਚ ਪੰਜਾਬੀ ਬੋਲਣ ਦੀ ਮਨਾਹੀ ਕੀਤੀ ਗਈ ਹੋਵੇ? ਅਧਿਆਪਕਾ ਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਆਖਿਆ ਕਿ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਖਾਤਰ ਤਰਾਨਵੇਂ ਫੀਸਦੀ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸਨ ਤੇ ਅੱਜ ਤੁਸੀਂ ਸਾਨੂੰ ਮਜਬੂਰ ਕਰ ਰਹੇ ਹੋ ਕਿ ਅਸੀਂ ਆਪਣੀ ਮਾਂ ਬੋਲੀ ਦੀ ਕੁਰਬਾਨੀ ਦੇ ਦਈਏ। ਕਿ Punjab ਵਿੱਚ ਵੱਸਦੇ ਹੋ, Punjab ਦਾ ਖਾਂਦੇ ਹੋ, ਪਾਣੀ Punjab ਦਾ ਪੀਂਦੇ ਹੋ, ਫਿਰ ਵੀ ਪੰਜਾਬੀ ਮਾਂ ਬੋਲੀ ਨੂੰ ਨਫ਼ਰਤ ਕਰਦਿਆਂ ਉਸ ਨੂੰ ਖਤਮ ਕਰਨ ਦੀ ਸਾਜ਼ਿਸ਼ਾਂ ਕਰ ਰਹੇ ਹੋ। Punjab twenty four seven T V ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਸਭ ਦਾ ਸਵਾਗਤ। ਅੱਜ ਦਾ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜਾ ਮਿਡਲ ਤੁਹਾਡੀ ਸੇਵਾ 'ਚ ਪੇਸ਼ ਕਰ ਰਹੇ ਹਾਂ, ਉਹ ਸੀਨੀਅਰ ਪੱਤਰਕਾਰ ਮਨਮੋਹਨ ਸਿੰਘ ਢਿੱਲੋਂ ਹੋਰਾਂ ਦਾ ਲਿਖਿਆ ਹੋਇਆ ਹੈ। ਇਹਦਾ ਸਿਰਲੇਖ ਹੈ ਪੰਜਾਬੀ ਬੋਲਣੀ ਮਨ੍ਹਾ ਹੈ। ਸੂਬੇ ਦੀਆਂ ਨਿੱਜੀ ਸਿੱਖਿਆ ਸੰਸਥਾਵਾਂ ਬੱਚਿਆਂ ਨੂੰ ਉਹਨਾਂ ਦੀ ਮਾਂ ਬੋਲੀ ਤੋਂ ਦੂਰ ਕਰਨ ਵਿੱਚ ਲੱਗੀਆਂ ਹੋਈਆਂ ਹਨ। ਇਹੀ ਕਾਰਨ ਹੈ ਕਿ ਸੂਬੇ ਦੇ ਯਾਨੀ ਕਿ Punjab ਦੇ ਮੁੱਖ ਮੰਤਰੀ ਵੱਲੋਂ ਪੰਜਾਬੀ ਬੋਲਣ ਤੇ ਪਾਬੰਦੀ ਲਾਉਣ ਵਾਲੀਆਂ ਪ੍ਰਾਈਵੇਟ ਸਿੱਖਿਆ ਸੰਸਥਾਵਾਂ ਨੂੰ ਸਖਤ ਤਾੜਨਾ ਕਰਦਿਆਂ ਉਹਨਾਂ ਦੀ ਮਾਨਤਾ ਰੱਦ ਕੀਤੇ ਜਾਣ ਵਰਗੀ ਸਖਤ ਕਾਰਵਾਈ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਸਰਕਾਰ ਦੀ ਇਸ ਸਖਤੀ ਨੇ ਮੈਨੂੰ ਇੱਕ ਪੁਰਾਣੀ ਗੱਲ ਚੇਤੇ ਕਰਵਾ ਦਿੱਤੀ ਹੈ। ਮੇਰੇ ਬੇਟੇ ਨੇ ਇੱਕ ਨਿੱਜੀ ਸੰਸਥਾ ਵਿੱਚੋਂ ਪਲੱਸ ਟੂ ਕੀਤੀ ਸੀ। ਇੱਕ ਵਾਰ ਮੈਨੂੰ ਬੇਟੇ ਰਾਹੀਂ ਉਸ ਦੀ ਅਧਿਆਪਕਾ ਨੇ ਸੁਨੇਹਾ ਭੇਜਿਆ ਕਿ ਮੈਨੂੰ ਸਕੂਲ 'ਚ ਆ ਕੇ ਮਿਲੋ। ਮੈਂ ਅਗਲੇ ਦਿਨ ਹੀ ਸਕੂਲ ਜਾ ਕੇ ਅਧਿਆਪਕਾ ਨੂੰ ਮਿਲਿਆ। ਉਹਨਾਂ ਨੇ ਮੈਨੂੰ ਸ਼ਿਕਾਇਤ ਕੀਤੀ ਕਿ ਸਕੂਲ ਦੇ ਫੈਸਲੇ ਦੇ ਅਨੁਸਾਰ ਸਕੂਲ ਵਿੱਚ ਹਰ ਇੱਕ ਬੱਚੇ ਲਈ ਕੇਵਲ ਹਿੰਦੀ ਹੀ ਬੋਲਣੀ ਜ਼ਰੂਰੀ ਹੈ, ਪਰ ਤੁਹਾਡਾ ਬੇਟਾ ਪੰਜਾਬੀ ਵਿੱਚ ਬੋਲਦਾ ਹੈ ਅਤੇ ਉਸ ਦੀ ਕਲਾਸ ਦੇ ਦੋਸਤ ਦੋਸਤ ਵੀ ਉਹਦੇ ਕਰਕੇ ਪੰਜਾਬੀ ਵਿੱਚ ਬੋਲਣ ਲੱਗ ਪਏ ਹਨ। ਇਸ ਕਾਰਨ ਸਕੂਲ ਦਾ ਮਾਹੌਲ ਖਰਾਬ ਹੋ ਰਿਹਾ ਹੈ। ਤੁਸੀਂ ਕਿਹਾ ਉਹਨਾਂ ਕਿਹਾ ਕਿ ਤੁਸੀਂ ਆਪਣੇ ਬੇਟੇ ਨੂੰ ਸਮਝਾਓ ਕਿ ਉਹ ਸਕੂਲ ਵਿੱਚ ਕੇਵਲ ਹਿੰਦੀ ਹੀ ਬੋਲੇ। ਮੈਂ ਅਧਿਆਪਕਾ ਨੂੰ ਕਿਹਾ ਕਿ ਪਹਿਲਾਂ ਮੈਨੂੰ ਇਹ ਦੱਸੋ ਕਿ ਮੇਰਾ ਬੇਟਾ ਹਿੰਦੀ ਦੇ ਪੀਰੀਅਡ ਵਿੱਚ ਹਿੰਦੀ ਤੇ ਅੰਗਰੇਜ਼ੀ ਦੇ ਪੀਰੀਅਡ ਵਿੱਚ ਅੰਗਰੇਜ਼ੀ ਬੋਲਦਾ ਹੈ? ਉਹਨਾਂ ਕਿਹਾ ਕਿ ਹਾਂ, ਬੋਲਦਾ ਹੈ। ਫਿਰ ਮੈਂ ਆਖਿਆ ਕਿ ਜੇ ਉਹ ਉਹਨਾਂ ਪੀਰੀਅਡਾਂ ਵਿੱਚ ਹਿੰਦੀ ਜਾਂ ਅੰਗਰੇਜ਼ੀ ਬੋਲਦਾ ਹੈ ਤਾਂ ਫਿਰ ਉਸਨੂੰ ਪੰਜਾਬੀ ਉਹਦੇ ਉੱਤੇ ਪੰਜਾਬੀ ਨਾ ਬੋਲਣ ਦੀ ਪਾਬੰਦੀ ਕਿਉਂ ਲਾ ਰਹੇ ਹੋ? ਮੈਂ ਉਹਨਾਂ ਨੂੰ ਫਿਰ ਪੁੱਛਿਆ ਕਿ ਕਿ ਤੁਸੀਂ ਮੈਨੂੰ ਸਕੂਲ ਦੇ ਉਸ ਫੈਸਲੇ ਦੀ ਕਾਪੀ ਦੇ ਸਕਦੇ ਹੋ ਜਿਸ ਵਿੱਚ ਸਕੂਲ ਵਿੱਚ ਪੰਜਾਬੀ ਬੋਲਣ ਦੀ ਮਨਾਹੀ ਕੀਤੀ ਗਈ ਹੋਵੇ? ਉਹਨਾਂ ਆਖਿਆ ਕਿ ਫੈਸਲੇ ਦੀ ਕਾਪੀ ਸਾਡੇ ਕੋਲ ਤਾਂ ਨਹੀਂ, ਪਰ ਸਕੂਲ ਪ੍ਰਬੰਧਕਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਬੱਚਿਆਂ ਨੂੰ ਸਕੂਲ ਵਿੱਚ ਪੰਜਾਬੀ ਬੋਲਣ ਤੋਂ ਮਨ੍ਹਾ ਕੀਤਾ ਜਾਵੇ।
ਅਧਿਆਪਕਾ ਦੀ ਇਹ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਆਖਿਆ ਕਿ ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਖਾਤਰ ਤਰਾਨਵੇਂ ਫੀਸਦੀ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਸਨ ਤੇ ਅੱਜ ਤੁਸੀਂ ਸਾਨੂੰ ਮਜਬੂਰ ਕਰ ਰਹੇ ਹੋ ਕਿ ਅਸੀਂ ਆਪਣੀ ਮਾਂ ਬੋਲੀ ਦੀ ਕੁਰਬਾਨੀ ਦੇ ਦਈਏ ਤੇ ਹਿੰਦੀ ਬੋਲਣ ਲੱਗ ਜਾਈਏ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਇਹ ਦੱਸੋ ਕਿ ਕੀ ਹੋਰ ਸੂਬਿਆਂ ਵਿੱਚ ਵੀ ਉਹਨਾਂ ਦੀ ਮਾਂ ਬੋਲੀ ਨੂੰ ਅਣਗੌਲਿਆ ਕਰਕੇ ਉਹਨਾਂ ਨੂੰ ਹਿੰਦੀ ਬੋਲਣ ਲਈ ਆਦੇਸ਼ ਜਾਰੀ ਕੀਤੇ ਜਾਂਦੇ ਹਨ? ਮੈਨੂੰ ਇਹ ਵੀ ਦੱਸੋ ਕਿ ਕਿੰਨੇ ਸੂਬੇ ਹਨ ਜਿਨ੍ਹਾਂ ਵਿੱਚ ਹਿੰਦੀ ਬੋਲੀ ਜਾਂਦੀ ਹੈ? ਉਹ ਕਹਿਣ ਲੱਗੀ ਕਿ ਮੈਂ ਤਾਂ ਸਕੂਲ ਮਾਲਕਾਂ ਵੱਲੋਂ ਦਿੱਤੇ ਆਦੇਸ਼ ਹੀ ਤੁਹਾਨੂੰ ਦੱਸੇ ਹਨ। ਮੈਂ ਉਹਨਾਂ ਨੂੰ ਸਵਾਲ ਕੀਤਾ ਕਿ Punjab ਵਿੱਚ ਵੱਸਦੇ ਹੋ, Punjab ਦਾ ਖਾਂਦੇ ਹੋ, ਪਾਣੀ Punjab ਦਾ ਪੀਂਦੇ ਹੋ, ਫਿਰ ਵੀ ਪੰਜਾਬੀ ਮਾਂ ਬੋਲੀ ਨੂੰ ਨਫ਼ਰਤ ਕਰਦਿਆਂ ਉਸ ਨੂੰ ਖਤਮ ਕਰਨ ਦੀ ਸਾਜ਼ਿਸ਼ਾਂ ਕਰ ਰਹੇ ਹੋ। ਅਧਿਆਪਕਾ ਨੇ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਸੀ ਦਿੱਤਾ ਅਤੇ ਚੁੱਪ ਕਰ ਗਈ। ਮੈਂ ਉਹਨਾਂ ਨੂੰ ਆਖਿਆ ਕਿ ਮੇਰਾ ਫੋਨ ਨੰਬਰ ਪ੍ਰਬੰਧਕਾਂ ਨੂੰ ਦੇ ਦਿਓ। ਨਾਲ ਹੀ ਮੈਂ ਇਹ ਵੀ ਕਿਹਾ ਆਖ ਦਿੱਤਾ ਕਿ ਮੇਰਾ ਬੇਟਾ ਤਾਂ ਪੰਜਾਬੀ ਹੀ ਬੋਲੇਗਾ, ਤੁਸੀਂ ਉਸ ਨੂੰ ਹਿੰਦੀ ਬੋਲਣ ਲਈ ਮਜਬੂਰ ਨਹੀਂ ਕਰ ਸਕਦੇ। ਮੈਂ ਪ੍ਰਬੰਧਕਾਂ ਖਿਲਾਫ ਸ਼ਿਕਾਇਤ ਕਰਨ ਦੀ ਗੱਲ ਵੀ ਆਖੀ। ਜਦੋਂ ਮੈਂ ਵਾਪਸ ਪਰਤਣ ਲੱਗਾ ਤਾਂ ਉਹ ਕਹਿਣ ਲੱਗੀ, ਤੁਸੀਂ ਪਹਿਲੇ ਵਿਅਕਤੀ ਹੋ ਜਿਨ੍ਹਾਂ ਨੇ ਇਸ ਫੈਸਲੇ ਦਾ ਵਿਰੋਧ ਕੀਤਾ ਹੈ, ਹੋਰ ਕਿਸੇ ਨੇ ਵੀ ਸਕੂਲ ਦੇ ਇਸ ਫੈਸਲੇ ਦਾ ਕਦੇ ਵਿਰੋਧ ਨਹੀਂ ਕੀਤਾ। ਮੈਂ ਆਖਿਆ ਕਿ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਆਪਣੀ ਮਾਂ ਬੋਲੀ ਨਾਲ ਪਿਆਰ ਨਹੀਂ ਹੋਵੇਗਾ ਜਾਂ ਹੋਵੇਗਾ, ਪਰ ਅਸੀਂ Punjab ਵਿੱਚ ਰਹਿ ਰਹੇ ਹਾਂ, ਸਾਡੀ ਮਾਂ ਬੋਲੀ ਪੰਜਾਬੀ ਹੈ। ਤੁਸੀਂ ਕਿਵੇਂ ਮਜਬੂਰ ਕਰ ਸਕਦੇ ਹੋ ਕਿ ਸਾਡੇ ਬੱਚੇ ਆਪਣੀ ਮਾਂ ਬੋਲੀ ਨੂੰ ਛੱਡ ਕੇ ਹਿੰਦੀ ਬੋਲਣ ਲੱਗ ਜਾਣ? ਮੈਂ ਆਖਿਆ ਕੁਛ ਤਾਂ ਸ਼ਰਮ ਕਰੋ, ਜਿਸ ਸੂਬੇ ਵਿੱਚ ਰਹਿੰਦੇ ਹੋ ਉਸ ਦੀ ਮਾਂ ਬੋਲੀ ਨਾਲ ਨਫ਼ਰਤ ਕਰਦੇ ਹੋ ਕਿਉਂ? ਉਸਨੇ ਮੇਰੀ ਕਿਸੇ ਗੱਲ ਦਾ ਜਵਾਬ ਨਹੀਂ ਸੀ ਦਿੱਤਾ। ਨਿੱਜੀ ਸੰਸਥਾਵਾਂ ਵਿੱਚ ਇਹ ਵਰਤਾਰਾ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਪਰ ਸਰਕਾਰਾਂ ਦੀ ਖਾਮੋਸ਼ੀ ਕਾਰਨ ਅਤੇ ਪੰਜਾਬੀਆਂ ਵੱਲੋਂ ਠੋਸ ਕਦਮ ਨਾ ਚੁੱਕੇ ਜਾਣ ਕਾਰਨ ਪੰਜਾਬੀ ਨੂੰ ਢਾਹ ਲੱਗਦੀ ਰਹੀ ਹੈ। ਸਰਕਾਰਾਂ ਅਜਿਹੇ ਆਦੇਸ਼ ਕਈ ਵਾਰੀ ਜਾਰੀ ਕਰ ਚੁੱਕੀਆਂ ਹਨ, ਪਰ ਸਥਿਤੀ ਅੱਜ ਵੀ ਜਿਉਂ ਦੀ ਤਿਉਂ ਹੈ, ਕਿਉਂਕਿ ਜਿਨ੍ਹਾਂ ਨੇ ਅਜਿਹੇ ਆਦੇਸ਼ਾਂ ਤੇ ਅਮਲ ਕਰਵਾਉਣਾ ਹੁੰਦਾ ਹੈ ਉਹ ਵੀ ਲੋੜੀਂਦੀ ਕਾਰਵਾਈ ਨਹੀਂ ਕਰਦੇ। ਲੋਕਾਂ ਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਜ਼ਰੂਰਤ ਹੈ ਕਿ ਨਿੱਜੀ ਸਕੂਲਾਂ ਵੱਲੋਂ ਉਹਨਾਂ ਦੀ ਮਾਂ ਬੋਲੀ ਤੇ ਵਾਰ ਨਾ ਕੀਤਾ ਜਾਵੇ, ਸਗੋਂ ਹੋਰ ਭਾਸ਼ਾਵਾਂ ਦੀ ਤਰ੍ਹਾਂ ਪੰਜਾਬੀ ਨੂੰ ਵੀ ਮਹੱਤਵਪੂਰਨ ਵਿਸ਼ੇ ਵਾਂਗੂ ਮਹੱਤਵ ਦਿੱਤਾ ਜਾਵੇ। ਜਦੋਂ ਇਹ ਸਿੱਧ ਹੋ ਚੁੱਕਿਆ ਹੈ ਕਿ ਬੱਚਿਆਂ ਨੂੰ ਮਾਤ ਭਾਸ਼ਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ, ਜਿਸ ਦੇ ਦਮ ਤੇ ਹੀ ਬੱਚਾ ਜ਼ਿੰਦਗੀ ਦੀ ਚੜ੍ਹਾਈ ਚੜ੍ਹ ਸਕੇਗਾ, ਉਹਨਾਂ ਦੇ ਉੱਤੇ ਜ਼ਬਰਦਸਤੀ ਕੋਈ ਭਾਸ਼ਾ ਨਾ ਥੋਪੀ ਜਾਵੇ, ਸਗੋਂ ਬੱਚਿਆਂ ਨੂੰ ਉਹਨਾਂ ਦੇ ਸੱਭਿਆਚਾਰਕ ਤੇ ਸਮਾਜਿਕ ਮਾਹੌਲ ਵਿੱਚ ਹੀ ਪੜ੍ਹਨ ਦਿੱਤਾ ਜਾਵੇ। ਇਹ ਸੀ ਜੀ ਅੱਜ ਦਾ ਇਹ ਮਿਡਲ ਪੱਤਰਕਾਰ ਮਨਮੋਹਨ ਸਿੰਘ ਹਰਾਂ ਦਾ ਲਿਖਿਆ ਹੋਇਆ, ਜੋ ਅਸੀਂ ਤੁਹਾਡੀ ਸੇਵਾ ਵਿੱਚ ਕੀਤਾ ਪੇਸ਼। ਧੰਨਵਾਦ, ਸਤਿ ਸ਼੍ਰੀ ਅਕਾਲ।